ਬਾਬਾ ਮੋਤੀ RAM ਆਇਆ ਦੁੱਧ ਸ਼ਕਾਇਆ ਬਾਬੇ ਮੋਤੀ RAM ਦੀ ਸੇਵਾ ਨੂੰ ਭਾਈ ਸਜਦਾ ਹੈ ਬਾਬੇ ਮੋਤੀ RAM ਦੇ ਚਰਨਾਂ ਦੇ ਉੱਤੇ ਸਿਰ ਰੱਖਣ ਨੂੰ ਜੀ ਕਰਦਾ ਤੇ ਰੱਖਣਾ ਵੀ ਚਾਹੀਦਾ ਸਾਨੂੰ ਜਦੋਂ 10 ਲੱਖ ਬੰਦਾ ਮਗਰ ਲੱਗਾ ਹੋਗਾ ਉਦੋਂ ਬੰਦੇ ਟਾਵੇਂ ਟਾਵੇਂ ਹੀ ਹੁੰਦੇ ਆ ਜਿਹੜੇ ਤੁਹਾਡੇ ਨਾਲ ਤੁਰਦੇ ਆ ਰੋਟੀ ਪੱਕਦੀ ਜਿੱਤੇ ਸਾਰੇ ਤੁਹਾਡੇ ਜਾ ਰਿਹਾ ਤੇਰੇ ਆ ਤੇਰੇ ਆ ਤੇਰੇ ਆ ਜਿੰਨਾ ਜਰ ਬੰਦੇ ਦਾ ਨਾਂ ਚੱਲਦਾ ਹੋਵੇ ਉਦੋਂ ਸਾਰੇ ਕੋਲ ਬੈੰਦੇ ਆ ਕੇ ਬਾਦਾ ਤੇ ਉਦੋਂ ਲੱਗਦਾ ਜਦੋਂ ਬੰਦੇ ਦਾ ਪਰਸ਼ਾਵਾ ਵੀ ਬੰਦੇ ਦਾ ਵੈਰੀ ਹੋਵੇ ਉਦੋਂ ਕਿੰਨੇ ਕ ਬੰਦੇ ਖਲੋਂਦੇ ਆ ਅਹੀਂ ਗੱਲ ਕਰੀਏ ਕਿਉਂ ਨਾ ਕੋਟ ਲਾਨਿਆਂ ਦਾ ਖਾਂ ਮੁਸਲਮਾਨ ਦੀ ਜਦੋਂ ਸਾਰੇ ਵੈਰੀ ਸੀ ਉਦੋਂ ਉਹਨੇ ਗੁਰੂ ਨੂੰ ਆਪਣੇ ਘਰ ਰੱਖਿਆ ਅਹੀਂ ਗੱਲ ਕਰੀਏ ਕਿਉਂ ਨਾ ਬਾਬੇ ਮੋਤੀराम ਦੀ ਜਦੋਂ ਪੱਤਾ ਪੱਤਾ ਵੈਰੀ ਸੀ ਉਦੋਂ ਵੀ ਉਹਨੇ ਦੁੱਧ ਛਕਾਤਾ ਸੀ ਲਿਆ ਕੇ ਔਖੇ ਟਾਈਮ ਦੇ ਉੱਤੇ ਉਸ ਬੰਦੇ ਨੂੰ ਕਦੀ ਨਾ ਭੁੱਲੋ ਜਿਹੜਾ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਇਹ ਗੱਲ ਕਵੇ ਕੋਈ ਨਹੀਂ ਪ੍ਰਵਾਹ ਨਾ ਕਰੀ ਤੇਰੇ ਨਾਲ ਆ ਕਰੇ ਭਾਵੇਂ ਉਹ ਕੱਖ ਨਾ ਪਰ ਇਹਨਾਂ ਕਹਿ ਦੇਣਾ ਕਿ ਅਸੀਂ ਤੇਰੇ ਨਾਲ ਆ ਪ੍ਰਵਾਹ ਨਾ ਕਰੀ ਉਸ ਬੰਦੇ ਨੂੰ ਹਮੇਸ਼ਾ ਇੱਥੇ ਬਿਠਾ ਕੇ ਰੱਖੋ ਦਿਲ 'ਚ ਹੁਣ ਇਹਦੇ ਜਿਗਰਾ ਟਾਵੇਂ ਟਾਵੇਂ ਬੰਦਿਆਂ ਕੋਈ ਹੁੰਦਾ ਜਿਹੜੇ ਸਾਰੀ ਦਿਹਾੜੀ ਆਖਣਗੇ ਨਾ ਦਿਨੇ ਆਇਓ ਰਾਤ ਆਇਓ ਦਰਵਾਜ਼ੇ ਤੁਹਾਡੇ ਲਈ ਖੁੱਲਿਆ ਉਹ ਉਹਨਾਂ ਚਿਰ ਕਹਿੰਦੇ ਆ ਜਿੰਨਾ ਚਿਰ ਤੁਹਾਡਾ ਨਾਮ ਆ ਤੇ ਜਦੋਂ ਨਾਂ ਨਾ ਨਾ ਚੱਲਿਆ ਮੁਸੀਬਤ ਮਗਰ ਹੋਈ ਤਾਂ ਪਹਿਲਾਂ ਫੋਨ ਬੰਦ ਕਰਨਾ ਤੇ ਪਹਿਲਾਂ ਦਰਵਾਜ਼ਾ ਬੰਦ ਕਰਨਾ ਆਪਣਾ ਕਿ ਮਗਰ ਲੋਕ ਚੜ੍ਹੇ ਹੁੰਦੇ ਹੁੰਦੇ ਹੁਣ ਬਾਬਾ ਮੋਤੀ RAM ਕਿੱਡੀ ਵੱਡੀ ਸ਼ਖਸੀਅਤ ਆ ਹੱਦ ਆ ਸਪਾਈ ਨੇ ਰਿਸ਼ਵਤ ਮੰਗੀ ਸੀ ਉਹਦੇ ਕੋਲੋਂ ਵੀ ਜੇ ਦੁੱਧ ਪਿਉਣਾ ਤੇ ਇਹ ਰਿਸ਼ਵਤ ਬਾਬਾ ਮੋਤੀ RAM ਕਹਿੰਦਾ ਮੈਂ ਅੱਜ ਤੇ ਕੁਝ ਨਹੀਂ ਆਂਦਾ ਕੱਲ ਕਾਰਵਾਈ ਦੇ ਗਹਿਣੇ ਲੈ ਆਉਂਗਾ ਤੇ ਪਰਸੋਂ ਵੀ ਕੁਝ ਨਾ ਕੁਝ ਲਿਆਂਦੇ ਸਪਾਈ ਹਾਸ ਪਿਆ ਸੀ ਅਗੋਂ ਸਪਾਈ ਕਹਿੰਦਾ ਮੋਤੀ RAM ਪੇਸ਼ੀਆਂ ਪਤਾ ਨਹੀਂ 10 ਦਿਨ ਪੈਣੀਆਂ 20 ਦਿਨ ਪੈਣੀਆਂ ਮਹੀਨਾ ਪੈਣੀਆਂ ਤੂੰ ਆਣਾ ਜਦੋਂ ਵੀ ਆਉਂ ਉਦੋਂ ਕੁਝ ਨਾ ਕੁਝ ਲੈ ਕੇ ਆਇਆ ਕਰੂੰਗਾ ਤੇਰ ਕੋ ਕਿੰਨੀ ਕ ਦੌਲਤ ਆ ਕਿੰਨੀ ਕ ਵਾਰੀ ਗੁਰੂ ਵਾਸਤੇ ਕੁਝ ਨਾ ਕੁਝ ਲੈ ਕੇ ਆਵੇਂਗਾ ਹੁਣ ਜਵਾਬ ਵੇਖੋ ਬਾਬੇ ਮੋਤੀराम ਦਾ ਉਹ ਕਹਿੰਦਾ ਸੇਵਾ ਕਰਨੀ ਆ ਗੁਰੂ ਦੇ ਪੁੱਤਾਂ ਦੀ ਜੇ ਸਾਰੇ ਟੱਬਰ ਦਾ ਰੂਮ ਰੂਮ ਵੀ ਵੇਚ ਕੇ ਸੇਵਾ ਕਰਨੀ ਪਈ ਤੇ ਮੈਂ ਪਛਾਣ ਹੀ ਹਟਣਾ ਬਸ ਮੈਨੂੰ ਜਾਨ ਦਿਆ ਕਰੀ ਪੌੜੀਆਂ ਚੜ ਕੇ ਆ ਵੀ ਤੇ ਬੰਦੇ ਆ ਕਹਿੰਦਾ ਤੂੰ ਜਾਂਦਾ ਅਸੀਂ ਸੇਵਾ ਉੱਥੇ ਕਰਦੇ ਜਿੱਥੇ ਚਾਰ ਬੰਦੇ ਸਾਨੂੰ ਵੇਖਣ ਜਿੱਥੇ ਸਾਡੀ ਫੋਟੋ ਅਖਬਾਰ ਚ ਆਵੇ ਕੁਝ ਬੰਦੇ ਨੇ ਲੁਕ ਕੇ ਸੇਵਾ ਕਰਦੇ ਆ ਜਿਹੜੇ ਲੋਕ ਕੇ ਸੇਵਾ ਕਰਦੇ ਉਹਨਾਂ ਨੂੰ ਗੁਰੂਵਿੰਦਾ ਜਿਹੜੇ ਸਾਹਮਣੇ ਸੇਵਾ ਕਰਦੇ ਉਹਨਾਂ ਨੂੰ ਦੁਨੀਆਦਾਰੀ ਮਿਲਦੀ ਆ ਤੇ ਜਿਹੜੇ ਪਛਾਹ ਕੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਗਏ ਉਹ ਬੰਦੇ ਕਦੀ ਭੁੱਖੇ ਨਹੀਂ ਮਰਦੇ ਦੁਨੀਆ ਤੇ ਅਮਰ ਹੋ ਜਾਂਦੇ ਆ ਬਾਬੇ ਮੋਤੀराम ਨੇ ਪਹਿਲੇ ਦਿਨ ਦੁੱਧ ਸ਼ਿਕਾਇਆ ਦੂਜੇ ਦਿਨ ਫੇਰ ਪੇਸ਼ੀ ਹੋਈ ਵਾਪਸ ਸਹਬ ਜਾਦੇ ਆਏ ਰਾਤ ਪਈ ਕੁੱਟ ਮਾਰੂ ਹੋਈ ਹੋਈ ਉਹੋ ਹੀ ਜ਼ਲੀਲ ਉਹੋ ਗਾਲਾਂ ਉਹ ਮੱਚੀਆਂ ਚ ਨਹੀਂ ਬਣ ਮੈਂ ਮੋਟੇ-ਮੋਟੇ ਪੁਆਇੰਟ ਤੁਹਾਡੇ ਚਰਨਾਂ ਚ ਰੱਖਣ ਲੱਗਾ ਸਮਾਂ ਬੜਾ ਕੀਮਤੀ ਮੇਰੇ ਕੋਲ ਬਾਬੇ ਮੋਤੀ RAM ਨੇ ਅੱਜ ਦੂਜੇ ਦਿਨ ਆ ਕੇ ਦੁੱਧ ਛਕਾਇਆ ਦੁੱਧ ਛਕਾ ਕੇ ਤੁਰਨ ਲੱਗਾ ਤੇ ਮਾਂ ਨੇ ਅਗਲੀ ਗੱਲ ਕਰਕੇ ਆਖਿਆ ਮੋਤੀ ਬਹਿ ਜਾ ਇੱਕ ਮਿੰਟ ਬਹਿ ਗਿਆ ਕਚੈਰੀ ਦਾ ਪੁੱਤ ਮਾਹੌਲ ਕੀ ਜਾਂਦਾ ਤੂੰ ਤੇ ਉੱਥੇ ਰਹਿਣਾ ਸਾਰੀ ਦਿਹਾੜੀ ਕਹਿੰਦਾ ਹਾਂ ਮਾਂ ਮੈਂ ਉੱਥੇ ਰਹਿਣਾ ਕੀ ਆਂਦੀ ਆ ਕਚੈਰੀ ਗੱਲ ਕਿੱਥੇ ਇੱਕ ਨਿਬੜਦੀ ਆ ਕੀ ਹੋ ਸਕਦਾ ਵਾ ਤੇ ਬਾਬੇ ਮੋਤੀ RAM ਨੇ ਆਖਿਆ ਮਾਂ ਸੱਚ ਦੱਸਾਂ ਇਹਨਾਂ ਕਹ ਦੱਸ ਪੁੱਤ मां ਜਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਕੱਲ ਤੇਰ ਕੋਈ ਬੱਚੇ ਵਾਪਸ ਨਹੀਂ ਆਉਣੇ ਮੇਰੇ ਸਾਹਮਣੇ ਕੱਲ ਤੂੰ ਸ਼ਾਇਦ ਇੱਥੇ ਇਕੱਲੀ ਹੋਵੇਂਗੀ ਬੱਚੇ ਵਾਪਸ ਹੁਣ ਜ਼ਿੰਦਗੀ 'ਚ ਤੇਰ ਕੋ ਨਹੀਂ ਆਉਣੇ ਕਿਉਂਕਿ ਜਿੱਦਾਂ ਦਾ ਮਾਹੌਲ ਮੈਂ ਵੇਖ ਲਿਆ ਹੈ ਜਿੱਦਾਂ ਦਾ ਉਹਨਾਂ ਦਾ ਕੰਮ ਵੇਖ ਲਿਆ ਤੇ ਤੇਰੇ ਪੋਤਰਿਆਂ ਦਾ ਮੈਂ ਜਿਹੜਾ ਜਜ਼ਬਾ ਵੇਖ ਲਿਆ ਹੈ ਕੱਲ ਤੇਰੇ ਪੋਤਰਿਆਂ ਦੀ ਆਖਰੀ ਪੇਸ਼ੀ ਹੋ ਸਕਦੀ ਆ ਤੇ ਮਾਂ ਨੇ ਆਖਿਆ ਵੀ ਠੀਕ ਹੈ ਚਲੋ ਮੈਂ ਭਾਣਾ ਮੰਨਾਂਗੀ ਮੇਰੇ ਪੋਤਰੇ ਆਏ ਆ ਸ਼ਹੀਦ ਹੋਣ ਵਾਸਤੇ ਪਰ ਕੋਈ ਬੰਦਾ ਹੈ ਕਚੈਰੀ ਦੇ ਵਿੱਚ ਜਿਸ ਬੰਦੇ ਨੇ ਮੇਰੇ ਪੋਤਰਿਆਂ ਨੂੰ ਬਚਾਉਣ ਵਾਸਤੇ ਜਾਂ ਮੇਰੇ ਪੋਤਰਿਆਂ ਦੇ ਹੱਕ 'ਚ ਗੱਲ ਕੀਤੀ ਹੋਵੇ ਤੇ ਮੋਤੀ ਦੀ ਧਾ ਨਿਕਲ ਗਈ ਕਹਿੰਦਾ ਮਾਂ ਅੱਜ ਮੈਂ ਉੱਥੇ ਸਾਂ ਕਚੈਰੀ ਦੇ ਵਿੱਚ ਇੱਕ ਵਾਰੀ ਮਾਹੌਲ ਬਣ ਗਿਆ ਸੀ ਤੇਰੇ ਪੋਤਰੇ ਛੱਡ ਦੇਣੇ ਆ ਬਣ ਗਿਆ ਸੀ ਮਾਹੌਲ ਤੇ ਮੇਰਾ ਮਨ ਬੜਾ ਖੁਸ਼ ਹੋਇਆ ਮਾਂ ਕਹਿੰਦੀ ਕਿੱਦਾਂ ਪੁੱਤ ਮਾਹੌਲ ਬਣ ਗਿਆ ਬਾਬਾ ਮੋਤੀ RAM ਕਹਿੰਦਾ ਵੀ ਕਚੈਰੀ ਦੇ ਵਿੱਚ ਨਵਾਬ ਮਲੇਰ ਕੋਟਲੇ ਦਾ ਬੈਠਾ ਸੀ ਸ਼ੇਰ ਮੁਹੰਮਦ ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਉਹਦਾ ਭਰਾ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜੀ 'ਚ ਮਾਰਿਆ ਵਾ ਤੇ ਦੁਸ਼ਮਣ ਨੇ ਖਾਨ ਮਲੇਰ ਕੋਟਲੇ ਇਹਨੂੰ ਆਖਿਆ ਕਿ ਤੂੰ ਆਪਣੇ ਭਰਾ ਦੀ ਮੌਤ ਦਾ ਬਦਲਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਮਾਰ ਕੇ ਲੈ ਲਾ ਤੇ ਮਾਂ ਕਹਿੰਦੀ ਫਿਰ ਤੇ ਬਾਬਾ ਮੋਤੀ RAM ਕਹਿੰਦਾ ਖਾਨ ਮਲੇਰ ਕੋਟਲੇ ਨੇ ਮਰਦਾਂ ਵਾਲੀ ਕੀਤੀ ਦਾਦੀ ਮਾਂ ਨਵਾਬ ਮਲੇਰ ਕੋਟਲੀਆ ਉੱਠ ਕੇ ਕਹਿੰਦਾ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਹਮ ਬਾਪਸੇ ਖੁਦਾ ਬਚਾਏ ਹਮੇ ਐਸੇ ਪਾਪ ਸੇ ਆਵੇ ਗੁਰੂ ਗੋਬਿੰਦ ਸਿੰਘ ਤੀਰ ਤਲਵਾਰ ਲੈ ਕੇ ਲੜੂੰਗਾ ਬਦਲਾ ਲਾਉਂਦਾ ਪਰ ਐਡੇ ਛੋਟੇ ਬੱਚੇ ਖਤਮ ਕਰ ਦੇਣਾ ਕਿਸੇ ਗ੍ਰੰਥ ਚ ਨਹੀਂ ਜੇ ਲਿਖਿਆ ਛੱਡ ਦਿਓ ਰਾਜ ਭਾਗ ਤਬਾਹ ਹੋ ਜਾਣਾ ਤੁਹਾਡਾ ਬਾਬਾ ਮੋਤੀराम ਕਹਿੰਦਾ ਮਾਤਾ ਉਹਨੇ ਦਲੀਲਾਂ ਇੰਨੀਆਂ ਦਿੱਤੀਆਂ ਇੰਨੀਆਂ ਦਿੱਤੀਆਂ ਵਜ਼ੀਰ ਖਾਨ ਨੂੰ ਵੀ ਪਸੀਨੇ ਛਾੜਾ ਦਿੱਤੇ ਉਹਨੇ ਕਾਜੀ ਨੂੰ ਪੁੱਛਿਆ ਕਾਜੀ ਲਿਆ ਆਪਣੀ ਸ਼ਰਾ ਦੀ ਕਿਤਾਬ ਫੋਲ ਉਹਦੇ ਵਰਕੇ ਕਿੱਥੇ ਲਿਖਿਆ 7-9 ਸਾਲ ਦੇ ਬੱਚੇ ਕਤਲ ਕਰਦਿਏ ਕਾਜੀ ਨੇ ਵੀ ਕਿਤਾਬ ਬੰਦ ਕਰਕੇ ਆਖਿਆ ਜੀ ਕਿਤੇ ਨਹੀਂ ਲਿਖਿਆ ਮਾਤਾ ਇੱਕ ਵਾਰੀ ਤਾਂ ਮੈਨੂੰ ਚਾਜਿਆ ਚੜ ਗਿਆ ਵੀ ਮਾਹੌਲ ਬਦਲ ਚਲਿਆ ਮਾਈ ਕਹਿੰਦੀ ਫਿਰ ਹੋਇਆ ਕੀ ਬਾਬਾ ਮੋਤੀ RAM ਕਹਿੰਦਾ ਬੇੜਾ ਗਰਕ ਹੋ ਗਿਆ ਸੁਚਾਨੰਦ ਦਾ। ਕੁੰਡੀ ਉਸ ਬੰਦੇ ਨੇ ਕਮਾਈ ਉੱਤੇ ਫਿਰ। ਮਾਤਾ ਨੇ ਆਖੋ ਨਹੀਂ ਕਿਆ। ਕਹਿੰਦਾ ਉਹ ਰਾਜਨੀਤੀ ਦਾ ਦਾਵਰਤ ਗਿਆ। ਜਦੋਂ ਉਹਦੀ ਵਾਰੀ ਆਈ ਤੇ ਸੁਚਾਨੰਦ ਉੱਠ ਕੇ ਕਹਿੰਦਾ ਬੱਚਿਆਂ ਵੱਲ ਵੇਖ ਕੇ ਕਹਿੰਦਾ ਵੀ ਜੇ ਤੁਹਾਨੂੰ ਛੱਡ ਦਈਏ ਤੇ ਤੁਸੀਂ ਕੀ ਕਰੋਗੇ? ਮੰਨ ਲਓ ਤੁਹਾਨੂੰ ਛਾੜੀ ਦਿੰਨੇ ਆ ਅਸਲ 'ਚ ਉਹ ਬੱਚਿਆਂ ਨੂੰ ਆਪਣੀ ਗੱਲ 'ਚ ਲਿਆਉਣਾ ਚਾਹੁੰਦਾ ਸੀ। ਪਰ ਬੱਚੇ ਡਰਦੇ ਨਹੀਂ ਸੀ ਮਾਤਾ ਸਾਰਾ ਪਾਪ ਸਾਰਾ ਜ਼ੁਲਮ ਸੁੱਚਾ ਨੰਦੇ ਸਿਰ ਤੇ ਆਉਣਾ ਚਾਹੀਦਾ ਉਹ ਬੰਦਾ ਉੱਠ ਕੇ ਬੱਚਿਆਂ ਨੂੰ ਕਹਿੰਦਾ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ ਤੇ ਮਾਂ ਕਹਿੰਦੀ ਮੇਰੇ ਪੋਤਰਿਆਂ ਨੇ ਕੀ ਜਵਾਬ ਦਿੱਤਾ ਬਾਬਾ ਮੋਤੀराम ਕਹਿੰਦਾ ਤੇਰੇ ਪੋਤਰੇ ਕਹਿੰਦੇ ਮਾਂ ਅਸੀਂ ਪਚੰਗੀਆਂ ਕੁੰਡੀਆਂ ਸਾਪਾਂ ਮੌਕਾ ਮਿਲੇ ਸਹੀਂ ਸਾਨੂੰ ਜੇ ਮੌਕਾ ਮਿਲਿਆ ਆਜ਼ਾਦੀ ਦਾ ਤੇ ਤੁਹਾਡੀਆਂ ਜੁਲਮ ਰਾਜ ਦੀਆਂ ਜੜਾਂ ਖੋਖਲੀਆਂ ਕਰ ਦਿਆਂਗੇ ਬਸ ਆ ਗੱਲ ਕਹਿਣ ਦੀ देर ਸੀ ਸੁੱਚਾ ਆਨੰਦ ਨੇ ਦੋਵੇਂ ਬਾਵਾ ਚੋ ਕੇ ਆਖਿਆ ਨੋਟ ਕੀਤਾ ਜਾਵੇ ਤੁਹਾਡੇ ਗ੍ਰੰਥ ਵਿੱਚ ਬੱਚੇ ਮਾਰਨੇ ਮਨਾ ਨੇ ਪਰ ਤੁਹਾਡੇ ਗ੍ਰੰਥ ਚ ਸੱਪ ਮਾਰਨੇ ਮਨਾ ਨਹੀਂ ਹੈਗੇ ਇਹ ਬੱਚਿਆਂ ਦਾ ਇਕਬਾਲੀਆ ਬਿਆਨ ਆ ਭਰੀ ਕਚਾਰੀ ਚ ਅਸੀਂ ਸੱਪ ਆ ਤੇ ਸਾਨੂੰ ਕੋਈ ਪਰਵਾਹ ਨਹੀਂ ਬਸ ਸੁੱਚਾ ਆਨੰਦ ਦੀ ਆ ਗੱਲ ਕਹਿਣ ਦੀ देर ਸੀ ਰੌਲਾ ਪੈ ਗਿਆ ਤੇ ਅਗਲਿਆਂ ਨੂੰ ਬਹਾਨਾ ਲੱਭ ਗਿਆ ਵੀ ਵਾਕਈ ਬੱਚੇ ਨਹੀਂ ਆਪਿਆ ਖਤਮ ਕਰ ਕਹਾਣੀ ਕਮਾਈ ਆ ਸੁਚਾਨੰਦ ਸਿਆਣੇ ਬੈਠੇ ਹੋ ਮੈਨੂੰ ਇਹ ਗੱਲ ਕਹਿਣ ਤੋਂ ਖਰੀਜ ਕੋਈ ਨਹੀਂ ਧਰਮ ਕੋਈ ਨਹੀਂ ਮਾਰਾ ਧਰਮਾ ਚ ਬੰਦੇ ਮਾਰੇ ਹੁਣ ਇੱਕ ਕੰਗੂ ਕਰਕੇ ਇੱਕ ਸੁਚਾਨੰਦ ਕਰਕੇ ਅਸੀਂ ਸਾਰੇ ਹਿੰਦੂ ਭਰਾਵਾਂ ਨੂੰ ਮਾਰਾ ਨਹੀਂ ਕਹਿ ਸਕਦਾ ਬੜੀ ਬੜੀ ਸੇਵਾ ਤੇ ਬੜੀ ਬੜੀ ਕੁਰਬਾਨੀ ਕੀਤੀ ਉਹਨਾਂ ਨੇ ਬੜਾ ਬੜਾ ਭਲੀ ਤਾਨ ਦਿੱਤਾ ਵਾ ਸਿਰ ਦੁਤੇ ਆ ਪੰਥ ਵਾਸਤੇ ਉਹਨਾਂ ਨੇ ਸੇਵਾਵਾਂ ਕੀਤੀਆਂ ਉਹਨਾਂ ਵਾਸਤੇ ਇੱਕ ਬੰਦੇ ਦੇ ਮਗਰ ਲਾ ਕੇ ਸਾਰਾ ਧਰਮ ਮਾੜਾ ਨਹੀਂ ਹੋ ਜਾਂਦਾ ਕੱਲੇ ਵਜ਼ੀਰ ਖਾਂ ਤੇ ਔਰੰਗਜ਼ੇਬ ਦੇ ਮਗਰ ਲਾ ਕੇ ਅਸੀਂ ਸਾਰੇ ਮੁਸਲਮਾਨਾਂ ਨੂੰ ਗਾਲ ਨਹੀਂ ਕੱਢ ਸਕਦੇ ਸਾਡੇ ਕੋਲ ਕੋਟਲਾ ਨਿਹੰਗ ਖਾਂ ਹੈਗਾ ਵਾ ਸਾਡੇ ਕੋਲ ਸ਼ੇਰ ਮੁਹੰਮਦ ਖਾਂ ਹੈਗਾ ਵਾ ਸਾਡੇ ਕੋਲ ਗਣੀ ਖਾਂ ਨਬੀ ਖਾਂ ਵਰਗੇ ਮੁਸਲਮਾਨ ਹੈ ਗਿਆ ਜਿਨ੍ਹਾਂ ਦੇ ਚਰਨਾਂ ਤੇ ਸਿਰ ਰੱਖਣ ਨੂੰ ਜੀ ਕਰਦਾ ਵਾ ਜੇ ਗੰਗੂ ਤੇ ਵਜ਼ੀਰ ਖਾਂ ਉਹਨਾਂ ਨੂੰ ਕਹਦਾਂਗੇ ਤੇ ਸਾਡੇ ਸਿੱਖਾਂ ਚ ਕਿਰਪਾਨਾ ਉਤੋਂ ਦੀ ਪਾ ਕੇ ਗੰਗੂ ਬਥੇਰੇ ਤੁਰੇ ਫਿਰਦੇ ਆ ਜਿਨ੍ਹਾਂ ਨੇ ਪੰਥ ਦੀ ਜੜੀ ਤੇੜੀ ਦਿੱਤਾ ਕੀਤਾ ਕੀ ਸਾਰੀ ਉਮਰ ਗੰਗੂ ਸਾਡੇ ਚ ਬਥੇਰੇ ਆ ਕਿਰਪਾਨਾ ਉਤੋਂ ਦੀ ਪਹਿਆਂ ਸੁਚਾਨਾਂ ਦੇ ਸਾਡੇ ਕੋਲ ਬਥੇਰੇ ਆ ਜੇ ਆਪਾਂ ਗਲਤ ਅਗਲੇ ਦੀ ਸੋਚ ਨੂੰ ਨੋਟ ਕਰਨਾ ਇੱਕ ਬੰਦੇ ਦੇ ਮਾੜੇ ਉਹਨਾਂ ਕੋ ਪੰਥ ਕੋ ਧਰਮ ਕੋ ਕੌਮ ਮਾੜਾ ਨਹੀਂ ਹੋ ਜਾਂਦਾ ਸਾਡੇ ਚ ਬੜੇ ਬੜੇ ਨਕੰਮੇ ਬੰਦੇ ਆ ਸਾਡਿਆਂ ਚ ਅਸੀਂ ਕੀ ਆਖਾਂਗੇ ਫਿਰ ਕਈ ਗੰਗੂਦੋ ਵੀ ਪੜਿਆ ਕੋਈ ਸੁਚਾਨ ਜਿਨ੍ਹਾਂ ਸਾਰੀ ਪੂਰੀ ਉਮਰ ਕੌਮ ਦਾ ਧਰੋ ਹੀ ਕੀਤਾ ਹੋਊਗਾ ਉਹ ਸਵਾਰਿਆ ਕੱਖ ਨਹੀਂ ਹੋਊਗਾ ਹੁਣ ਕੱਲੇ ਸੁਚਾ ਆਨੰਦ ਕੱਲੇ ਕੰਗੂ ਕਰਕੇ Hindu ਧਰਮ ਮਾੜਾ ਨਹੀਂ ਵਜ਼ੀਰ ਖਾਂ ਦੇ ਕਰਕੇ ਜਾਂ ਔਰੰਗਜ਼ੇਬ ਦੇ ਕਰਕੇ ਇਸਲਾਮ ਮਾੜਾ ਨਹੀਂ ਚੰਦ ਬੰਦਿਆਂ ਦੇ ਕਰਕੇ ਬੰਦਿਆਂ ਦੀ ਸੋਚ ਕਿਉਂਕਿ ਗੁਰੂਆਂ ਦੀ ਲੜਾਈ ਧਰਮਾਨਾ ਨਹੀਂ ਗੁਰੂਆਂ ਦੀ ਲੜਾਈ ਗੰਦੀ ਸੋਚ ਨਾ ਰਹੀ ਹੈ ਜੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਚ ਕਸ਼ਮੀਰੀ ਪੰਡਤ ਮਦਦ ਮੰਗਦੇ ਆ ਨਾ ਵੀ ਸਾਡਾ ਤੁਹਾਨੂੰ ਬਚਾਓ ਜੇ ਕਸ਼ਮੀਰੀ ਪੰਡਤਾਂ ਦੀ ਬਜਾਏ ਕਦੇ ਮੁਸਲਮਾਨ ਖਲੋਤੇ ਹੁੰਦੇ ਕਾਜੀ ਮੁੱਲਾ ਖਲੋਤੇ ਹੁੰਦੇ ਵੀ ਸਾਡਾ ਧਰਮ ਬਚਾਓ ਮਹਾਰਾਜ ਨੇ ਕਦੇ ਬਾਹਾਂ ਤੋਂ ਫੜ ਕੇ ਬਾਹਰ ਥੋੜਾ ਕੱਢ ਦੇਣੇ ਮਹਾਰਾਜ ਨੇ ਆਖਣਾ ਚਲੋ ਤੁਹਾਡੀ ਵੀ ਮਦਦ ਕਰਦੇ ਹਾਂ ਗੁਰੂ ਦੀ ਲੜਾਈ ਮਾੜੀ ਸੋਚਣਾ ਸੀ ਬੰਦਿਆਂ ਤੇ ਧਰਮ ਨਾਲ ਕੋਈ ਲੜਾਈ ਨਹੀਂ ਬੰਦਿਆਂ ਦੀ ਗੁਰੂ ਪਾਤਸ਼ਾਹ baba moti ram ਦੂਜੇ ਦਿਨ ਖਬਰ ਦੇ ਕੇ ਚਲਾ ਗਿਆ ਸਵੇਰ ਹੋਈ ਸਿਪਾਈ ਲੈਣ ਵਾਸਤੇ ਆਏ ਤੇ ਦਾਦੀ ਮਾ ਸੁਣੋ ਢਾਡੀ ਸਿੰਘਾਂ ਦੇ ਕੋਲ ਕਿਵੇਂ ਆਪਣੇ